ਇਹ ਜੜੀ ਬੂਟੀ ਆਪਣੇ ਖੇਤਾਂ ਦੇ ਵਿੱਚ ਆਮ ਹੀ ਹੁੰਦੀ ਹੈਗੀ ਆ। ਅੱਜ ਕੱਲ੍ਹ ਆ ਕੇ ਜਿਹੜਾ ਇਹਦਾ ਫਰੂਟ ਹੁੰਦਾ ਹੈਗਾ, ਇਸ ਤਰ੍ਹਾਂ ਬਲੈਕ ਕਲਰ ਦਾ ਹੋ ਜਾਂਦਾ, ਜੋ ਖਾਣ ਦੇ ਵਿੱਚ ਕਾਫੀ ਟੇਸਟ ਹੁੰਦਾ ਹੈਗਾ। ਇਹ ਮਨੁੱਖ ਦੀਆਂ ਕਾਫੀ ਬਿਮਾਰੀਆਂ ਨੂੰ ਕੰਟਰੋਲ ਕਰਦਾ ਹੈਗਾ। ਪੂਰੀ ਜਾਣਕਾਰੀ ਅੱਜ ਆਪਾਂ ਇਸ ਦੇ ਬਾਰੇ ਦੇਵਾਂਗੇ ਤੇ ਇਹਦੇ ਪੱਤਿਆਂ ਦੀ ਆਪਾਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ ਤੇ ਇਸ ਦੇ ਫਲ ਨੂੰ, ਪੱਕੇ ਹੋਏ ਫਲ ਨੂੰ, ਜੋ ਤੁਸੀਂ ਆਪਣਾ ਬਲੈਕ ਕਲਰ ਦਾ ਫਲ ਦੇਖ ਸਕਦੇ ਹੋ, ਇਸ ਫਲ ਨੂੰ ਖਾ ਕੇ ਆਪਾਂ ਤੇ ਆਪਣੇ ਸਰੀਰ ਦੀਆਂ ਕਿੰਨੀਆਂ ਕੁ ਬਿਮਾਰੀਆਂ ਨੂੰ ਆਪਾਂ ਜਿਹੜਾ ਕੰਟਰੋਲ ਕਰ ਸਕਦੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖ ਲਿਓ, ਕਿਉਂਕਿ ਇਹ ਵੀ ਵੀਡੀਓ ਇੱਕ ਖੇਤੀਬਾੜੀ ਦੇ ਰਿਲੇਟਡ ਵੀਡੀਓ ਹੈਗੀ ਆ। ਛੋਟੇ ਛੋਟੇ ਜਿਹੜੇ ਬਾਗਬਾਨੀ ਹੈਗੇ ਆ ਜਾਂ ਸਬਜ਼ੀ ਦਾ ਕੰਮ ਕਰਦੇ ਹੈਗੇ ਆ ਜਾਂ ਫਲ ਬੂਟਿਆਂ ਦਾ ਕੰਮ ਕਰਦੇ ਜਾਂ ਔਰਗੈਨਿਕ ਦਾ ਕੰਮ ਕਰਦੇ ਹੈਗੇ ਆ, ਤਾਂ ਇਸ ਕਾਲੀ ਭੰਮੋਲ ਜਾਂ ਜਿਹਨੂੰ ਕਾਲੀ ਮਕੋਈ ਜਾਂ ਏਰੀਏ ਦੇ ਵਿੱਚ ਕਾਫੀ ਨਾਮਾਂ ਦੇ ਨਾਲ ਪ੍ਰਸਿੱਧ ਹੈਗਾ, ਕਿਉਂਕਿ ਮੈਂ 2 ਦਿਨ ਪਹਿਲਾਂ ਇੱਕ ਪੋਸਟ ਪਾਈ ਸੀ, ਉਹਦੇ ਵਿੱਚ 17-18 ਕਮੈਂਟ ਆਏ ਕਿਸਾਨ ਭਰਾਵਾਂ ਦੇ, ਉਹਨਾਂ ਨੇ ਵੱਖੋ ਵੱਖ ਤਰ੍ਹਾਂ ਦੇ ਨਾਮ ਏਰੀਏ ਦੇ ਵਿੱਚ ਦੱਸੇ ਹੈਗੇ ਆ। ਜਿਵੇਂ ਲਾ ਲਓ ਮਨੁੱਖ ਦੇ ਵਿੱਚ ਬਿਮਾਰੀਆਂ ਹੈਗੀਆਂ ਨੇ, ਪੇਟ ਦਾ ਸੁੱਜਣਾ, ਫੇਸ ਦਾ ਸੁੱਜਣਾ, ਫੇਸ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਧੱਬੇ ਪੈਣੇ, ਸਭ ਤੋਂ ਵੱਡਾ ਕਾਰਨ ਹੈਗਾ ਜਿਹੜਾ ਆਪਣੇ ਪਿੰਡਾਂ ਦੇ ਆ ਜਾਂ ਸ਼ਹਿਰਾਂ ਦੇ, ਕਿਉਂਕਿ ਆਪਾਂ ਜ਼ਿਆਦਾ ਫਾਸਟ ਫੂਡ ਜਿਵੇਂ ਕੁਲਚਾ, ਬਰਗਰ ਹੈ ਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਿਆਦਾ ਯੂਜ਼ ਕਰਦੇ ਹੈਗੇ ਆ। ਉਹਦੇ ਵਿੱਚ ਜਿਵੇਂ ਸ਼ੂਗਰ ਜ਼ਿਆਦਾ ਆਉਂਦਾ ਹੈਗਾ, ਹੱਡ ਪੈਰ ਸੁੱਜਦੇ ਹੈਗੇ ਆ, ਹੱਥ ਸੁੱਜਦੇ ਹੈਗੇ, ਪੈਰ ਸੁੱਜਦੇ ਹੈਗੇ ਆ, ਫੇਸ ਆਪਣਾ ਸੁੱਜਦਾ ਹੈਗਾ ਅਤੇ ਪੇਟ ਆਪਣਾ ਜਿਹੜਾ ਸੁੱਜਦਾ ਹੈਗਾ, ਪੇਟ ਸਾਫ਼ ਨਹੀਂ ਹੁੰਦਾ। ਆਪਾਂ ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਜਿਹੜੇ ਜੂਝ ਰਹੇ ਹੈਗੇ ਆ, ਕਿਉਂਕਿ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ ਅਤੇ ਆਪਾਂ ਦੇਸੀ ਚੀਜ਼ਾਂ ਨੂੰ ਬਹੁਤ ਘੱਟ ਯੂਜ਼ ਕਰਦੇ ਹਾਂ। ਅਤੇ ਵੀਡੀਓ ਨੂੰ ਪੂਰਾ, ਪਹਿਲੀ ਗੱਲ ਤਾਂ ਬਈ ਜਿੰਨੇ ਵੀ ਦੇਖੋ ਕਿਸੇ ਨੂੰ ਖੂਨ ਦੀ ਬਵਾਸੀਰ ਹੈਗੀ ਆ ਅਤੇ ਜਾਂ ਕਿਸੇ ਨੂੰ ਨੀਂਦ ਘੱਟ ਆਉਂਦੀ ਹੈਗੀ ਆ ਜਾਂ ਚਿਹਰੇ ਦੀ ਸੁਜਨ ਹੈਗੀ ਆ ਜਾਂ ਹੱਥਾਂ ਪੈਰਾਂ ਦੀ ਸੁਜਨ ਹੈਗੀ ਆ, ਵੀਡੀਓ ਪੂਰੀ ਦੇਖ ਲਿਓ ਯੂਜ਼ ਕਿਸ ਤਰ੍ਹਾਂ ਕਰਨਾ ਹੈਗਾ ਅਤੇ ਕਦੋਂ ਕਰਨਾ। ਪਹਿਲਾਂ ਤਾਂ ਜਿੰਨਾ ਵੀ ਦੇਖੋ ਸੱਜਣਾ ਦੇ ਹੈ ਨਾ ਸ਼ੂਗਰ ਹੈਗਾ, ਸਰੀਰ ਸੁੱਜਦਾ ਅਤੇ ਪੇਟ ਦੀਆਂ ਬਿਮਾਰੀਆਂ ਹੈਗੀਆਂ ਨੇ, ਲੀਵਰ ਦੀ ਪ੍ਰੋਬਲਮ ਹੈਗੀ ਹੈ ਜਾਂ ਪੀਲੀਆ ਜਾਂ ਕਿਡਨੀ ਸੁੱਜਦੀ ਹੈਗੀ ਹੈ ਨਾ, ਉਹਨਾਂ ਨੇ ਕੀ ਕਰਨਾ ਹੈਗਾ, ਇਹਦੇ ਜਿਹੜੇ ਪੱਤੇ ਹੈਗੇ ਆ 15 ਤੋਂ 20 ਗ੍ਰਾਮ ਤੁਸੀਂ ਨੇ ਜਿਹੜੇ ਪੱਤੇ ਲੈਣੇ ਹੈਗੇ ਆ, ਜਿੱਥੇ ਕਿਤੇ ਸਰੀਰ ਸੁੱਜਦਾ ਹੈਗਾ ਉੱਥੇ ਉਹਦਾ ਲੇਪ ਵੀ ਕਰ ਸਕਦੇ ਹੋ ਅਤੇ ਸਵੇਰੇ ਸ਼ਾਮ ਜਿਹੜਾ ਇਹਦਾ ਫਲ ਪੱਕਦਾ ਹੈਗਾ 15 15 20 20 ਜੋ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਇਹ ਗਟੋਲੀਆਂ ਫਰੂਟ ਹੁੰਦਾ ਹੈਗਾ, ਤੁਸੀਂ ਇਸ ਨੂੰ ਵੀ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਦੇ ਬਈ ਸਫੇਦ ਦਾਗ ਹੈਗੇ ਆ, ਮੂੰਹ ਦੇ ਉੱਪਰ ਧੱਬੇ ਹੈਗੇ ਆ, 15 ਤੋਂ 20 ਗ੍ਰਾਮ ਪੱਤੇ ਹੈਗੇ ਆ, ਉਹਨਾਂ ਨੂੰ ਪੀਸ ਕੇ ਉਹਨਾਂ ਦਾ ਵੀ ਤੁਸੀਂ ਲੇਪ ਕਰ ਸਕਦੇ ਹੋ। ਜਿਨ੍ਹਾਂ ਨੂੰ ਖੂਨੀ ਬਵਾਸੀਰ ਹੈਗੀ ਆ, ਜਿਨ੍ਹਾਂ ਨੂੰ ਬਈ ਖੂਨੀ ਬਵਾਸੀਰ ਹੈਗੀ ਆ, 15 ਤੋਂ 20 ਗ੍ਰਾਮ ਜੋ ਪੱਤਿਆਂ ਦਾ ਤੁਸੀਂ ਕਾੜਾ ਬਣਾ ਕੇ ਪੀ ਸਕਦੇ ਹੋ ਅਤੇ ਇਹਦੀਆਂ ਜੋ ਫਲ ਫਰੂਟ ਬਣਦਾ ਹੈਗਾ ਉਹਨੂੰ ਵੀ 15 ਤੋਂ 20 ਗ੍ਰਾਮ ਤੁਸੀਂ ਸਵੇਰੇ ਸ਼ਾਮ ਖਾ ਸਕਦੇ ਹੋ। ਜਿਨ੍ਹਾਂ ਨੂੰ ਬਈ ਜ਼ਿਆਦਾ ਬੁਖਾਰ ਚੜ੍ਹਦਾ, ਉਹ 15 ਜਾਂ 20 ਗ੍ਰਾਮ ਪੱਤੇ ਲੈ ਲਓ ਅਤੇ ਉਹਦਾ ਸਵੇਰੇ ਜਾਂ ਸ਼ਾਮ ਨੂੰ ਨਿਰਣੇ ਕਾਲਜੇ ਜਾਂ ਰੋਟੀ ਖਾਣ ਤੋਂ ਬਾਅਦ ਤੁਸੀਂ ਇਹਦਾ ਜਿਹੜਾ ਪੱਤੇ ਹੈਗੇ ਉਹਦਾ ਜਿਹੜਾ ਕਾੜਾ ਬਣਾ ਕੇ ਪੀ ਸਕਦੇ ਹੋ। ਅਤੇ ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਉਹਨਾਂ ਨੇ ਵੀ ਇਹੀ ਕੰਮ ਕਰਨਾ ਹੈਗਾ। ਜਿਨ੍ਹਾਂ ਦੇ ਚਿਹਰੇ ਦੀ ਬਈ ਸੁਜਨ ਹੈਗੀ ਆ, ਉਹ ਕਾਲੀ ਭੰਮੋਲ ਲੈ ਲਓ, ਨਾਲ ਬਈ ਗੁੜ ਲੈ ਲਓ। ਤੁਸੀਂ ਇਹਨਾਂ ਦੋਨਾਂ ਦਾ ਹਲਕਾ ਹਲਕਾ ਜਿਹੜਾ ਕਾੜਾ ਬਣਾਉਣਾ ਹੈਗਾ। ਕਾੜਾ ਬਣਾਉਣ ਤੋਂ ਬਾਅਦ ਤੁਸੀਂ ਇਸ ਨੂੰ ਪੀ ਸਕਦੇ ਹੋ ਸਵੇਰੇ ਅਤੇ ਸ਼ਾਮ, ਕਿਉਂਕਿ ਕਾਲੀ ਭੰਮੋਲ ਆਪਣੇ ਖੇਤਾਂ ਦੇ ਵਿੱਚ ਅੱਜ ਕੱਲ੍ਹ ਇਹ ਦੇਖੋ ਆਮ ਹੀ ਹੁੰਦੀ ਹੈਗੀ। ਜਦੋਂ ਆਪਾਂ ਖੇਤ ਬੰਨੇ ਵਗੈਰਾ ਜਾਂਦੇ ਹਾਂ, ਇਹਦਾ ਜਾਂ ਜਿਹਨੂੰ ਕਹਿ ਦਈਏ ਆਪਾਂ ਖੇਤਾਂ ਦੇ ਵਿੱਚ ਟਮਾਟਰ ਆਪਾਂ ਵਗੈਰਾ ਲਾਏ ਹੋਏ ਆ, ਹੈ ਨਾ, ਥੋੜ੍ਹਾ ਥੋੜ੍ਹਾ ਉਹਦਾ ਟੇਸਟ ਵੀ ਹੁੰਦਾ, ਵੈਸੇ ਵਧੀਆ ਟੇਸਟ ਹੁੰਦਾ। ਵੈਸੇ ਆਪਾਂ ਖੇਤਾਂ ਦੇ ਵਿੱਚ ਕਿਤੇ ਖਾਲਾਂ ਵੱਟਾਂ ਦੇ ਉੱਪਰ ਲੱਗੀ ਹੁੰਦੀ ਹੈਗੀ ਆ, ਉੱਥੋਂ ਤੁਸੀਂ ਇਸ ਨੂੰ ਤੋੜ ਕੇ ਖਾ ਸਕਦੇ ਹੋ। ਕਿਤੇ ਗੰਦਗੀ ਵਾਲੀ ਥਾਂ ਦੇ ਉੱਪਰ ਇਹਦਾ ਜਿਹੜਾ ਬੂਟਾ ਨਾ ਲੱਗਿਆ ਹੋਵੇ, ਕਿਉਂਕਿ ਇਸ ਤਰ੍ਹਾਂ ਦੇ ਆਪਾਂ ਇਹਦੀ ਆਪਾਂ ਸਬਜ਼ੀ ਵੀ ਬਣਾ ਸਕਦੇ ਹਾਂ, ਕਿਉਂਕਿ ਜਿਨ੍ਹਾਂ ਨੂੰ ਪੇਟ ਦੀਆਂ ਬਿਮਾਰੀਆਂ ਨੇ ਬਾਈ, ਜਾਂ ਲੀਵਰ ਦੀ ਬਿਮਾਰੀ ਹੈਗੀ ਹੈ, ਜਾਂ ਕਿਡਨੀ ਸੁੱਜਣ ਦੀ ਪ੍ਰੋਬਲਮ ਹੈਗੀ ਆ, ਉਹ ਇਹਦੀ ਤੁਸੀਂ ਸਬਜ਼ੀ ਵੀ ਤਿਆਰ ਕਰ ਸਕਦੇ ਹੋ। ਵਿੱਚ ਆਲੂ ਵਗੈਰਾ ਪਾ ਕੇ, ਤੁਸੀਂ ਘੱਟ ਮਿਰਚਾਂ ਵਗੈਰਾ ਪਾ ਕੇ ਇਹਨੂੰ ਤੁਸੀਂ ਵਰਤ ਸਕਦੇ ਹੋ। ਜਿਨ੍ਹਾਂ ਨੂੰ ਬਾਈ ਖੂਨੀ ਬਵਾਸੀਰ ਹੈਗੀ ਆ, 15 ਤੋਂ 20 ਗ੍ਰਾਮ ਤੁਸੀਂ ਜਿਹੜਾ ਇਹਦਾ ਲੇਪ ਕਰਨਾ ਹੈਗਾ। ਮੇਰਾ ਕਹਿਣ ਦਾ ਮਕਸਦ ਇਹੀ ਹੈ, ਕਿਉਂਕਿ ਜ਼ਿਆਦਾ ਪ੍ਰੋਬਲਮ ਲੇਡੀਜ਼ ਦੇ ਉੱਪਰ ਦਾਗ ਧੱਬਿਆਂ ਦੀ ਹੁੰਦੀ ਹੈਗੀ ਆ, ਜਾਂ ਸਰੀਰ ਸੁੱਜਦਾ ਹੈਗਾ, ਖਾਧਾ ਪੀਤਾ ਨਹੀਂ ਜਾਂਦਾ ਅਤੇ ਪ੍ਰੋਪਰ ਨੀਂਦ ਵਗੈਰਾ ਨਹੀਂ ਆਉਂਦੀ ਅਤੇ ਹੱਡ ਪੈਰ ਆਪਣੇ ਸੁੱਜਦੇ ਹੈਗੇ ਆ, ਉਹਨਾਂ ਦੇ ਲਈ ਸਭ ਤੋਂ ਜਿਹੜੀ ਇਹ ਬੈਸਟ ਹੈਗੀ ਆ। YouTube ਦੇ ਉੱਪਰ ਕਾਫੀ ਤਰ੍ਹਾਂ ਦੇ ਡਾਕਟਰਾਂ ਦੀ ਵੀਡੀਓ ਵਗੈਰਾ ਪਈਆਂ ਹੈਗੀਆਂ ਨੇ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਿਸਾਨੀ ਦੇ ਨਾਲ ਰਿਲੇਟਡ ਜਿੰਨੀਆਂ ਵੀ ਦੇਖੋ ਹੁਣ ਵੀਡੀਓ ਵਗੈਰਾ ਹੈਗੀਆਂ ਨੇ, ਅਤੇ ਆਪਾਂ ਕਿਸਾਨੀ ਦੇ ਪ੍ਰਤੀ ਜਾਂ ਮਾਲ ਪਸ਼ੂਆਂ ਦੇ ਪ੍ਰਤੀ ਹਰ ਰੋਜ਼ ਕਿਸੇ ਨਾ ਕਿਸੇ ਅਪਡੇਟ ਦੇ ਰਾਹੀਂ ਆਪਾਂ ਆਪਣੇ ਜਿਹੜੇ ਫੇਸਬੁੱਕ ਦੇ ਮੈਂਬਰ ਹੈਗੇ ਜਾਂ YouTube ਦੇ ਮੈਂਬਰ ਹੈਗੇ ਜਾਂ ਇੰਸਟਾਗ੍ਰਾਮ ਦੇ ਮੈਂਬਰ ਹੈਗੇ ਆ, ਆਪਾਂ ਉਹਨਾਂ ਦੇ ਨਾਲ ਹਰ ਰੋਜ਼ ਕਿਸੇ ਨਾ ਕਿਸੇ ਐਕਟੀਵਿਟੀ ਦੇ ਥਰੂ ਆਪਾਂ ਕਿਸਾਨਾਂ ਦੇ ਜਿਹੜੇ ਰੂਬਰੂ ਹੁੰਦੇ ਹੈਗੇ ਆ, ਕਿਉਂਕਿ ਬਿਮਾਰੀਆਂ ਦੇਖੋ ਬਾਈ ਵੱਧਦੀਆਂ ਹੀ ਜਾ ਰਹੀਆਂ ਨੇ, ਕਿਉਂਕਿ ਹਸਪਤਾਲਾਂ ਦੇ ਵਿੱਚ ਜਾਏ ਤਾਂ ਪਤਾ ਲੱਗਦਾ ਹੈਗਾ ਮਨੁੱਖ ਨੂੰ ਕਿੰਨੀਆਂ ਕੁ ਬਿਮਾਰੀਆਂ ਹੈਗੀਆਂ ਨੇ। ਦੁਨੀਆ ਇੱਥੇ ਪੈਸੇ ਨੂੰ ਤਰਸੀ ਪਈ ਹੈ, ਜਿਨ੍ਹਾਂ ਕੋਲ ਪੈਸਾ ਹੈਗਾ ਉਹ ਸੁੱਖ ਨੂੰ ਤਰਸੇ ਪਏ ਆ, ਕਿਉਂਕਿ ਦੁਨੀਆ ਦੇ ਉੱਪਰ ਕੋਈ ਵੀ ਇਸ ਤਰ੍ਹਾਂ ਦਾ ਮਨੁੱਖ ਨਹੀਂ ਹੈਗਾ ਜਿਹਨੂੰ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਨਾ ਹੋਵੇ। ਕਿਸੇ ਨੂੰ ਪੈਸੇ ਟਕੇ ਦੇ ਲਈ ਟੈਨਸ਼ਨ ਹੈਗੀ ਹੈ, ਜਿਹਦੇ ਕੋਲ ਪੈਸਾ ਟਕਾ ਜ਼ਿਆਦਾ ਹੈਗਾ ਉਹ ਬਿਮਾਰੀਆਂ ਦੇ ਵਿੱਚ ਜੂਝ ਰਿਹਾ, ਉਹਨੂੰ ਐਂ ਵੀ ਮੇਰੀਆਂ ਬਿਮਾਰੀਆਂ ਦਾ ਜਿਹੜਾ ਛੁਟਕਾਰਾ ਹੋ ਜਾਊ। ਉਹਨਾਂ ਵਿੱਚ ਮਨੁੱਖ ਦਾ ਪੈਸਾ ਦੇ ਕੇ ਵੀ ਬਿਮਾਰੀਆਂ ਤੋਂ ਜਿਹੜਾ ਛੁਟਕਾਰਾ ਨਹੀਂ ਮਿਲ ਰਿਹਾ।
100 ਦੇ ਵਿੱਚੋਂ 50% ਮਨੁੱਖ ਇਸ ਤਰ੍ਹਾਂ ਦਾ ਹੋ ਚੁੱਕਿਆ ਜੋ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕਿਆ, ਕਿਉਂਕਿ ਮਾਨਸਿਕ ਤੌਰ 'ਤੇ ਉਹ ਬਿਮਾਰ ਬਿਮਾਰ ਹੁੰਦਾ ਜਾ ਰਿਹਾ, ਕਿਉਂਕਿ ਜਿਹਦੇ ਨਾਲ ਦੇਖੋ ਪ੍ਰੋਬਲਮ ਵਾਪਰਦੀ ਹੈਗੀ। ਕਹਿਣ ਦਾ ਮਤਲਬ ਵੀ ਜਿਨ੍ਹਾਂ ਨੂੰ ਬਈ ਇਸ ਤਰ੍ਹਾਂ ਦੀਆਂ ਬਿਮਾਰੀਆਂ ਹੈਗੀਆਂ ਨੇ, ਇਹਨੂੰ ਤੁਸੀਂ ਵੈਸੇ ਵੀ ਖਾ ਸਕਦੇ ਹੋ ਜਾਂ ਸਬਜ਼ੀ ਵਗੈਰਾ ਵੀ ਬਣਾ ਸਕਦੇ ਹੋ, ਕਿਉਂਕਿ ਬਹੁਤ ਹੀ ਵਧੀਆ ਹੈਗੀ ਹੈ, ਬਹੁਤ ਹੀ ਵਧੀਆ ਇਹਦੀ ਜਿਹੜੇ ਬੈਨੀਫਿਟਸ ਹੈਗੇ ਆ। ਅਤੇ ਕਾਫੀ ਪੁਰਾਣੀ ਇਹ ਜੜੀ ਬੂਟੀ ਹੈਗੀ ਆ, ਜਿੱਥੇ ਤੁਸੀਂ ਤੁਹਾਡੇ ਘਰੇ ਜਾਂ ਖੇਤ ਦੇ ਵਿੱਚ ਲੱਗੀ ਹੋਈ ਹੈਗੀ, ਤਾਂ ਇਹਦਾ ਤੁਸੀਂ ਪੱਤਿਆਂ ਦੀ ਸਬਜ਼ੀ ਜਾਂ ਜਿਹੜੀ ਭੰਮੋਲ ਹੁੰਦੀ ਹੈ, ਕਾਲੀ ਭੰਮੋਲ ਕਹਿੰਦੇ ਜਿਹਨੂੰ ਆਪਾਂ, ਇਹਨੂੰ ਤੁਸੀਂ 5-10 ਸਵੇਰੇ, 5-10 ਸ਼ਾਮ ਨੂੰ ਤੁਸੀਂ ਆਰਾਮ ਦੇ ਨਾਲ ਖਾ ਸਕਦੇ ਹੋ। ਤੁਹਾਡੇ ਪੇਟ ਦੀਆਂ ਬਿਮਾਰੀਆਂ, ਲੀਵਰ ਜਾਂ ਗੈਸ ਬਣਦੀ, ਇਹ ਸਾਰੀਆਂ ਬਿਮਾਰੀਆਂ ਦਾ ਹੱਲ ਇਹ ਜ਼ਰੂਰ ਕਰੇ।